ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਗਤਾਂ ਵਾਲੇ ਡੰਪ ਤੇ ਖੜੇ ਆਂ। ਤੁਸੀਂ ਦੇਖ ਸਕਦੇ ਹੋ ਨਕਸ਼ੇ ਦੇ ਉੱਤੇ ਦਰਬਾਰ ਸਾਹਿਬ ਤੇ ਇਹਦੇ ਵਿੱਚ ਕੋਈ 2 ਕਿਲੋਮੀਟਰ ਦਾ ਫਾਸਲਾ ਹੈਗਾ। ਇਹ ਜਿੱਥੇ ਬਹੁਤ ਘੱਟ ਫਾਸਲਾ ਹੈਗਾ, ਅੱਜ ਭਗਤਾਂ ਵਾਲੇ ਡੰਪ ਦੀ ਅਸੀਂ ਤੁਹਾਨੂੰ ਸਥਿਤੀ ਦਿਖਾਣਾ ਚਾਹੁੰਦੇ ਆਂ, ਜਿਹੜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਨਾਲ ਉਰੇ ਮੀਂਹ ਪਿਆ ਹੈਗਾ, ਫਸਲਾਂ ਨੂੰ ਬਹੁਤ ਫਾਇਦਾ ਹੋਇਆ। ਉੱਥੇ ਭਗਤਾਂ ਵਾਲੇ ਡੰਪ ਦੇ ਵਿੱਚ ਇੱਕ ਮੀਂਹ ਕਰਕੇ ਸਾਰਾ ਪਾਣੀ ਵਿੱਚੋਂ ਗੰਦ ਇਕੱਠਾ ਹੋ ਕੇ ਉਰੇ ਪੂਲ ਦੇ ਪੂਲ ਖੜੇ ਹੋਏ ਹੈਗੇ ਆ। ਇਹ ਪਾਣੀ ਜਿਹੜਾ ਹੈਗਾ ਇਸ ਗੰਦ ਚੋਂ ਨਿਕਲਿਆ ਔਰ ਇਹ ਪਾਣੀ ਹੁਣ ਧਰਤੀ ਤੇ ਵਿੱਚ ਜਾਊਗਾ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਇੱਥੋਂ ਹਰਮੰਦਰ ਸਾਹਿਬ, ਦਰਬਾਰ ਸਾਹਿਬ ਸਰੋਵਰ ਤਾਈਂ ਕੋਈ 2 ਕਿਲੋਮੀਟਰ ਦਾ ਫਰਕ ਹੈ, ਥੱਲਿਓਂ ਜ਼ਮੀਨ ਧਰਤੀ ਵਿੱਚੋਂ ਭਰ ਕੇ ਉੱਥੇ ਤੱਕ ਜਾਊਗਾ। ਹੋ ਸਕਦਾ ਹੈ ਕਿ ਕਿਉਂਕਿ ਵਜਨ ਬਿਲਡਿੰਗਾਂ ਦਾ ਹੈ, ਥੋੜਾ ਜਿਹਾ ਡੂੰਘਾ ਜਾ ਕੇ ਉੱਥੇ ਪਹੁੰਚੇ, ਪਰ ਇਹਦੀ ਜਿਹੜੀ এনवायਰਮੈਂਟਲ ਕੰਟੈਮੀਨੇਸ਼ਨ ਹੈ, ਇਹ ਹੋਣੀ ਹੋਣੀ ਹੈ। ਤੇ ਅਸੀਂ ਸਮਝਦੇ ਹਾਂ ਇਹ ਜਿਹੜਾ ਵੀ ਉਰੇ ਸਰੋਵਰ ਇਸ਼ਨਾਨ ਕਰਨ ਆਉਂਦੇ ਆ, ਦਰਸ਼ਨ ਕਰਨ ਆਉਂਦੇ ਆ, ਉੱਥੇ ਇਹਨੂੰ ਅੰਮ੍ਰਿਤ ਦੇ ਰੂਪ ਦੇ ਵਿੱਚ ਚੂਲੀ ਵੀ ਕਰ ਲੈਂਦੇ ਹੈਗੇ ਆ, ਉਹਨਾਂ ਨੂੰ ਇਸ ਪਾਣੀ ਦਾ ਅਸਰ ਪਊਗਾ। ਸੋ ਅੱਜ ਅਸੀਂ ਉਰੇ ਇਹ ਪਾਣੀ ਦਾ ਸੈਂਪਲ, ਜਿਹੜੇ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਹੈਗੇ, ਉਹ ਇਹ ਚੀਜ਼ ਦਾ ਬੜਾ ਸ਼ੌਂਕ ਰੱਖਦੇ ਆ, ਕਾਲੀ ਬੈਂ ਤੋਂ ਵੀ ਉਹਨਾਂ ਨੇ ਪਾਣੀ ਪੀਤਾ ਹੈਗਾ। ਅਸੀਂ ਇਹ ਪਾਣੀ ਇਕੱਠਾ ਕਰਕੇ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਕਿ ਭਗਤਾਂ ਵਾਲੇ ਡੰਪ ਤੇ ਉਹਨਾਂ ਨੇ ਜਾ ਕੇ ਛੇਤੀ ਤੋਂ ਛੇਤੀ ਕੰਮ ਸਿਰੇ ਲਾ ਦੇਣਾ ਹੈਗਾ, ਇੱਥੇ ਬਹੁਤ ਵੱਡੇ ਕਾਰਖਾਨੇ ਲਾ ਕੇ ਸਾਰੀ ਜਿਹੜੀ ਉਰੇ ਸਥਿਤੀ ਹੈ ਉਹ ਸੰਭਾਲ ਲੈਣੀ ਹੈ, ਉਹਨਾਂ ਨੂੰ, ਨਾਲ ਸਾਡੇ ਸਤਿਕਾਰਯੋਗ ਗਵਰਨਰ ਸਾਹਿਬ ਨੂੰ, ਨਾਲ ਹੀ ਸਾਡਾ ਜਿਹੜਾ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਹੈ, ਉਹਨਾਂ ਵਾਸਤੇ ਆ ਸੈਂਪਲ ਇਕੱਠਾ ਕਰਕੇ ਭੇਜਣਾ ਹੈ। ਨਾਲ ਹੀ ਅਸੀਂ ਮੇਅਰ ਸਾਹਿਬ ਨੂੰ, ਜਿਹੜੇ ਨਵੇਂ-ਨਵੇਂ ਨਿਯੁਕਤ ਹੋਏ ਆ, ਜਿਨ੍ਹਾਂ ਨੇ ਵਾਅਦੇ ਬਹੁਤ ਵੱਡੇ ਕੀਤੇ ਆ ਕਿ ਅਸੀਂ ਇੱਥੇ ਭਗਤਾਂ ਵਾਲੇ ਡੰਪ ਦਾ ਪਹਿਲ ਤੇ ਕਰਾਂਗੇ, ਨਾਲ ਹੀ ਸਾਡੇ ਧਾਲੀਵਾਲ ਸਾਹਿਬ ਜਿਹੜੇ ਮੰਤਰੀ ਵੀ ਰਹਿ ਚੁੱਕੇ ਆ, ਜਿਨ੍ਹਾਂ ਨੇ ਏਸੀ ਦਾ ਦਾਅਵਾ ਦਿੱਤਾ ਹੈ, ਉਹਨਾਂ ਸਾਰਿਆਂ ਨੂੰ ਇਹ ਜਿਹੜਾ ਸਾਡਾ ਉਰੇ ਗੰਦ ਹੈ, ਜੋ ਸਾਡੀ ਬਰਬਾਦੀ ਹੋ ਰਹੀ ਹੈ, ਜੋ ਸਾਡਾ এনवायਰਮੈਂਟ ਦੇ ਵਿੱਚ ਡੈਗਰੇਡੇਸ਼ਨ ਹੋ ਰਹੀ ਹੈ, ਉਹਦਾ ਅਸੀਂ ਵੇਰਵਾ ਦੇਣਾ ਚਾਹੁੰਦੇ ਹਾਂ ਕਿ ਇਹ ਕੰਮ ਕਰਨ ਵਾਲਾ ਹੈਗਾ। ਅਸੀਂ ਉਰੇ ਡੰਪ ਦੇ ਕੁੱਤੇ ਨਹੀਂ ਬਣਨਾ, ਅਸੀਂ ਗੁਰੂ ਕੀ ਨਗਰੀ 'ਚ ਬੰਦਿਆਂ ਵਾਂਗੂ ਰਹਿਣਾ ਚਾਹੁੰਦੇ ਹਾਂ। ਜਿਸ ਕਰਕੇ ਅੱਜ ਮੀਂਹ ਤੋਂ ਬਾਅਦ ਅਸੀਂ ਉਰੇ ਆਪ ਸਾਰੇ ਅੰਮ੍ਰਿਤਸਰੀਆਂ ਨੂੰ ਸਾਰੇ ਗੁਰੂ ਕੇ ਸਿੱਖਾਂ ਨੂੰ ਦੱਸਣਾ ਚਾਹੁੰਦੇ ਆ ਗੁਰੂ ਕੀ ਨਗਰੀ ਦੇ ਹਾਲਾਤ ਕੀ ਹੈਗੇ ਆ। ਸੋ ਆਸ ਕਰਦੇ ਆ ਕਿ ਸਰਕਾਰਾਂ ਇਹਦਾ ਨੋਟਿਸ ਲੈਣਗੀਆਂ, ਸਾਡੇ ਐਨਵਾਇਰਮੈਂਟ ਦੀ ਦੇਖ ਰੇਖ ਕਰਨਗੇ। ਇਹ ਬੇਨਤੀਆਂ ਕਰਦਾ ਆਗਿਆ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹਦੇ ਬੁਲਬੁਲੇ ਬਣ ਰਹੇ ਆ ਤੇ ਕਿਵੇਂ ਧਰਤੀ ਦੇ ਵਿੱਚ ਪਾਣੀ ਜਾ ਰਿਹਾ ਹੈ। ਆਹ ਡੰਪ ਦਾ ਜਿਹੜਾ ਪਾਣੀ ਹੈ, ਜਿਸ ਤੋਂ ਅਸੀਂ ਆਪਣਾ ਦੇਣ ਲੱਗੇ ਹੈਗੇ ਆ ਗਵਰਨਰ ਤੇ ਮੁੱਖ ਮੰਤਰੀ ਤੇ ਮੇਅਰ ਨੂੰ। ਆਹ ਹਾਲ ਸਾਡੇ ਨਗਰੀ ਦੇ ਹੈਗੇ।